ਅੱਜ ਵੀਰਵਾਰ ਹੈ, ਸਾਲ ਦੋ ਹਜ਼ਾਰ ਚੌਵੀ ਦੇ ਜੂਨ ਮਹੀਨੇ ਦੀ ਸਤਾਈ ਤਾਰੀਖ। ਹਰ ਦਿਨ ਦਾ ਸੂਰਜ ਆਪਣੀਆਂ ਕਿਰਨਾਂ ਦੀ ਬੁੱਕਲ ਵਿੱਚ ਬਹੁਤ ਕੁਝ ਸਮੇਟ ਕੇ ਲੈ ਕੇ ਆਉਂਦਾ ਹੈ। ਅੱਜ ਦੇ ਦਿਨ ਦੇਸ਼ ਦੁਨੀਆ ਵਿੱਚ ਬਹੁਤ ਕੁਝ ਵਾਪਰਿਆ ਸੀ, ਜੋ ਇਤਿਹਾਸ ਦੇ ਪੰਨਿਆਂ ਵਿੱਚ ਡੂੰਘਾ ਉੱਕਰ ਗਿਆ। ਆਓ ਨਜ਼ਰ ਮਾਰਦੇ ਹਾਂ ਉਹਨਾਂ ਘਟਨਾਵਾਂ ਕਾਰਨ ਹੋਏ ਅੱਜ ਦੇ ਇਤਿਹਾਸ ਤੇ Live Punjabi Tv ਦੀ ਨਜ਼ਰ ਤੋਂ। ਸਤਾਈ ਜੂਨ ਸੋਲਾਂ ਸੌ ਤਰਾਨਵੇਂ, ਅੱਜ ਦੇ ਦਿਨ ਔਰਤਾਂ ਦੀ ਪਹਿਲੀ ਮੈਗਜ਼ੀਨ ਲੇਡੀਜ਼ ਮਰਕਰੀ ਲੰਡਨ ਵਿੱਚ ਪ੍ਰਕਾਸ਼ਿਤ ਹੋਈ। ਅਠਾਰਾਂ ਸੌ ਉਨਤਾਲੀ ਵਿੱਚ ਸਿੱਖ ਸਾਮਰਾਜ ਦੇ ਸੰਸਥਾਪਕ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਵੀ ਅੱਜ ਦੇ ਦਿਨ ਹੀ ਲਾਹੌਰ, ਪਾਕਿਸਤਾਨ ਵਿੱਚ ਹੋਈ ਸੀ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਪੂਰੀ ਦੁਨੀਆ ਵਿੱਚ ਸਲਾਹਿਆ ਜਾਣ ਵਾਲਾ ਸਿੱਖ ਰਾਜ ਸੀ। ਮਹਾਰਾਜਾ ਰਣਜੀਤ ਸਿੰਘ ਨੂੰ ਸ਼ੇਰੇ ਪੰਜਾਬ ਤੇ ਪਾਰਸ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਸੰਸਾਰ ਦੇ ਕੋਨੇ-ਕੋਨੇ ਤੋਂ ਹੁਨਰ ਰੱਖਣ ਵਾਲੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਨੌਕਰੀਆਂ ਪ੍ਰਾਪਤ ਕਰਨ ਲਈ ਆਇਆ ਕਰਦੇ ਸਨ। ਉੱਨੀ ਸੌ ਉਨਤਾਲੀ ਨੂੰ ਅੱਜ ਦੇ ਦਿਨ ਹੀ ਮਸ਼ਹੂਰ ਭਾਰਤੀ ਸੰਗੀਤ ਨਿਰਦੇਸ਼ਕ ਆਰ ਡੀ ਬਰਮਨ ਦਾ ਜਨਮ ਹੋਇਆ। ਆਰ ਡੀ ਬਰਮਨ ਦਾ ਭਾਰਤੀ ਫਿਲਮ ਸੰਗੀਤ ਜਗਤ ਵਿੱਚ ਬਹੁਮੁੱਲਾ ਯੋਗਦਾਨ ਹੈ। ਆਰ ਡੀ ਬਰਮਨ ਨੇ ਤਿੰਨ ਸੌ ਤੋਂ ਵੱਧ ਫਿਲਮਾਂ ਵਿੱਚ ਸੰਗੀਤ ਦਿੱਤਾ ਹੈ। ਸੰਸਾਰ ਦਾ ਪਹਿਲਾ ਏ ਟੀ ਐਮ ਅੱਜ ਦੇ ਦਿਨ ਸਤਾਈ ਜੂਨ ਉੱਨੀ ਸੌ ਸਤਾਹਠ ਨੂੰ ਲੰਡਨ ਦੇ ਐਨਫੀਲਡ ਵਿੱਚ ਸਥਾਪਿਤ ਕੀਤਾ ਗਿਆ। ਦੋ ਹਜ਼ਾਰ ਅੱਠ ਵਿੱਚ ਜਦੋਂ ਮਾਈਕਰੋਸਾਫਟ ਦੇ ਚੇਅਰਮੈਨ ਬਿਲ ਗੇਟਸ ਨੇ ਅਸਤੀਫਾ ਦਿੱਤਾ ਸੀ, ਉਸ ਦਿਨ ਵੀ ਸਤਾਈ ਜੂਨ ਹੀ ਸੀ। ਦੋ ਹਜ਼ਾਰ ਇੱਕੀ ਦੇ ਸਤਾਈ ਜੂਨ ਨੂੰ ਜੰਮੂ ਦੀ ਹਵਾਈ ਸੈਨਾ ਦੇ ਅੱਡੇ ਉੱਪਰ ਇੱਕ ਬੰਬ ਧਮਾਕਾ ਹੋਇਆ। ਇਹ ਬੰਬ ਧਮਾਕਾ ਅੱਤਵਾਦੀਆਂ ਵੱਲੋਂ ਡਰੋਨ ਰਾਹੀਂ ਕੀਤਾ ਗਿਆ। ਇਸ ਬੰਬ ਧਮਾਕੇ ਕਾਰਨ ਭਾਰੀ ਨੁਕਸਾਨ ਹੋਇਆ ਸੀ। ਇਹ ਸੀ ਅੱਜ ਦਾ ਇਤਿਹਾਸ। ਤੁਹਾਡਾ ਦਿਨ ਖੁਸ਼ੀਆਂ ਭਰਿਆ ਤੇ ਸ਼ੁਭ ਹੋਵੇ। ਦੇਖਦੇ ਰਹੋ live Punjabi T V.
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi T V.